ਸੋਸ਼ਲ ਨੈਟਵਰਕਿੰਗ ਸਾਈਟਸ ਉੱਤੇ ਵਾਇਰਲ ਇਹ ਵੀਡੀਓ ਦੇਖ ਕੇ ਪਹਿਲਾਂ ਤੇ ਤੁਹਾਨੂੰ ਹਾਸਾ ਆਵੇਗਾ, ਪਰ ਇਹ ਵੀਡੀਓ ਤੁਹਾਨੂੰ ਸੋਚਣ ਤੇ ਵੀ ਮਜਬੂਰ ਕਰ ਦੇਵੇਗੀ। ਜ਼ਰਾ ਤੁਸੀਂ ਵੀ ਸੁਣੋ ਕਿਵੇਂ ਸ਼ਰੇਆਮ ਇਹ ਵਿਅਕਤੀ ਆਪਣੇ ਨਵੇਂ ਖੁੱਲੇ ਠੇਕੇ ਦੀ ਪ੍ਰਮੋਸ਼ਨ ਕਰ ਰਿਹਾ ਹੈ।
ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਸ਼ਹਿਰ Chugawan ਦੇ ਵਿੱਚ ਜੋ ਬੱਸ ਸਟੈਂਡ ਦੇ ਸਾਹਮਣੇ ਠੇਕਾ ਖੁੱਲ੍ਹਾ ਹੈ, ਠੇਕੇ ਵਾਲਿਆਂ ਨੇ ਸ਼ਰਾਬ ਸਸਤੀ ਕਰ ਦਿੱਤੀ ਹੈ। ਸੰਤਰਾ ਬੋਤਲ 120 ਰੁਪਏ, ਸੌਂਫੀ ਬੋਤਲ 120 ਰੁਪਏ, ਵਿਸਕੀ ਬੋਤਲ 150 ਰੁਪਏ ਦੀ। ਸੋ ਅੱਜ ਹੀ ਸ਼ਾਮ ਨੂੰ ਆਹ ਰੂੜੀ ਮਾਰਕਾ ਦਾ ਖਹਿੜਾ ਛੱਡ ਕੇ ਠੇਕੇ ਤੋਂ ਵਧੀਆ ਸ਼ਰਾਬ ਲੈ ਕੇ ਪੀਓ ਅਤੇ ਇਸ ਸ਼ਰਾਬ ਦਾ ਆਨੰਦ ਮਾਣੋ। ਦਿੱਤੀ ਹੈ।
ਸੋਚਣ ਵਾਲੀ ਗੱਲ ਹੈ ਕਿ ਕੀ Punjab ਇੰਨਾ ਹੀ ਸ਼ਰਾਬੀ ਹੈ ਕਿ ਹੁਣ ਇੱਦਾਂ ਸ਼ਰੇਆਮ ਠੇਕਿਆਂ ਦੀਆਂ ਐਡ ਕੀਤੀਆਂ ਜਾ ਰਹੀਆਂ ਨੇ।
ਸੰਤਰਾ ਬੋਤਲ 120 ਰੁਪਏ, ਸੌਂਫੀ ਬੋਤਲ 120 ਰੁਪਏ,
ਇੱਕ ਪਾਸੇ ਕੈਪਟਨ ਸਰਕਾਰ ਕਹਿੰਦੀ ਹੈ ਕਿ Punjab ਨੂੰ ਨਸ਼ਾ ਮੁਕਤ ਕਰਨ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਦੂਜੇ ਪਾਸੇ ਅਜਿਹੀ ਇਸ਼ਤਿਹਾਰਬਾਜ਼ੀ ਆਖਿਰ Punjab ਦਾ ਕਿਹੜਾ ਰੂਪ ਦਰਸਾਉਂਦੀ ਹੈ, ਇਹ ਤੁਸੀਂ ਆਪ ਹੀ ਦੇਖ ਸਕਦੇ ਹੋ।
ਵਿਸਕੀ ਬੋਤਲ 150 ਰੁਪਏ ਦੀ। ਸੋ ਅੱਜ ਹੀ ਸ਼ਾਮ ਨੂੰ ਆਹ ਰੂੜੀ ਮਾਰਕਾ ਦਾ ਖਹਿੜਾ ਛੱਡ ਕੇ ਠੇਕੇ ਤੋਂ ਵਧੀਆ ਸ਼ਰਾਬ ਲੈ ਕੇ ਪੀਓ ਅਤੇ ਇਸ ਸ਼ਰਾਬ ਦਾ ਆਨੰਦ।
Bureau report, TV Punjab.